ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਭ ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਦੀ ਕਿਰਪਾ ਹੋਊਗੀ ਤੇ ਤੁਹਾਡੇ ਕੰਮ ਕਾਰ ਚੜ੍ਹਦੀ ਕਲਾ 'ਚ ਹੋਣਗੇ। ਤੇ ਅਸੀਂ ਬਿਲਕੁਲ ਠੀਕ ਠਾਕ ਹਾਂ, ਸਾਡੇ ਵਾਹਿਗੁਰੂ ਦੀ ਮਿਹਰ ਦੇ ਨਾਲ ਸਭ ਕੁਝ ਚੜ੍ਹਦੀ ਕਲਾ ਦੇ ਵਿੱਚ ਆ, ਕੰਮ ਕਾਰ ਵੀ। ਤੇ ਅੱਜ ਮਿਰਚਾਂ ਦੀਆਂ ਜਿਹੜੀਆਂ ਵੱਟਾਂ ਚੜ੍ਹਾਉਣ ਦਾ ਬਲੌਗ ਆ। ਤੇ ਵਹਾਈ ਤਾਂ ਇਹਦੀ ਕਰਤੀ, ਮੈਂ ਤੁਹਾਨੂੰ ਦਿਖਾਲਦਾ। ਮਿਰਚਾਂ ਦੀ ਵਹਾਈ ਤਾਂ ਕਰਤੀ ਵਧੀਆ ਸਾਈਡਾਂ ਤੋਂ ਰੱਖ ਕੇ, ਕਿਉਂਕਿ ਮੈਂ ਵੱਟ ਸਾਰੀ ਵਾਹ ਦਿੰਦਾ, ਕਿਉਂਕਿ ਛੋਟਾ ਰੂਟਾਵੇਟਰ ਆ, ਤੁਸੀਂ ਦੇਖਿਆ ਹੋਣਾ ਪਹਿਲਾਂ ਵੀ ਮੇਰੇ ਬਲੌਗਾਂ ਦੇ ਵਿੱਚ, ਉਹ ਓਹਲੇ ਜਿਹਾ ਖੜ੍ਹਾ, ਤਾਂ ਉਹਦੇ ਨਾਲ ਵਹਾਈ ਕਰ ਦਈ ਦੀ ਆ, ਫਿਰ ਥੋੜ੍ਹਾ ਘਾਹ ਸੁੱਕ ਜਾਂਦਾ। ਤੇ ਵੱਟਾਂ ਦੇ ਵਿੱਚ ਜਿੱਦਾਂ ਹੁਣ ਇਹ ਮਿਰਚ ਦਾ, ਮਿਰਚ ਦੇ ਵਿੱਚ ਆਹ ਜਿਹੜੀਆਂ ਚੀਜ਼ਾਂ ਵਾ, ਇਹ ਜਗ੍ਹਾ ਇਹ ਸੋਧਣੀ ਹੁੰਦੀ ਹੈ, ਸਫਾਈ ਕਰਨੀ ਹੁੰਦੀ ਹੈ ਨਾ। ਤੇ ਇੱਧਰ ਪੱਟ ਹੋ ਜਾਂਦਾ ਜਿਹੜਾ ਡੀਲਾ ਜਿਹਾ ਹੋਇਆ ਵਾ, ਇਹਦੇ ਕਰਕੇ ਇਹਨੂੰ ਹੁਣ ਲੇਬਰ ਤਾਂ ਹੈ ਨਹੀਂ ਗੀ ਕੋਈ ਲੱਗੀ ਹੋਈ। ਜਿਹੜੀ ਲੇਬਰ ਆ ਉਹ ਤਾਂ ਸਾਡੇ ਵਾਲੀ ਲੇਬਰ ਤਾਂ ਗਈ ਆ ਆਪਣੇ ਦੇਸ਼ ਨੂੰ। ਤੇ ਹੋਰਾਂ ਨੂੰ ਫੋਨ ਕਰਾਇਆ ਸੀ ਉਹਦੇ ਤੋਂ, ਤਾਂ ਉਹ ਕਹਿੰਦੇ ਅਸੀਂ ਸਾਰੇ ਕਣਕ ਦੀ ਵਢਾਈ ਚੱਲਦੀ ਆ, ਕੰਮਾਂ 'ਚ ਫਸੇ ਹੋਏ ਆ, ਕੋਈ ਸਿੱਟਾ ਚੁਗਦਾ, ਕਿਉਂਕਿ ਅਗਲੇ ਦੀ ਵੀ ਸਾਲ ਦੀ ਹੁੰਦੀ ਆ, ਇਹ ਕਹਿੰਦੇ ਹੁੰਦੇ ਆ ਖਾਣਾ ਪੀਣਾ ਤਿਆਰ ਕਰਨਾ ਹੁੰਦਾ, ਤੇ ਜੇ ਦਾਣਾ ਫੱਕਾ ਇਕੱਠਾ ਕਰੇ ਹੋਗੇ ਤਾਂ ਸਾਲ ਦੀ ਤਿਆਰੀ ਹੋ ਜਾਂਦੀ ਹੈ ਨਾ। ਇਹਦੇ ਕਰਕੇ ਫਿਰ ਰੰਬੇ ਨਾਲ ਲੱਗਿਆ ਸੀ, ਰੰਬੇ ਨਾਲ ਇੰਨਾ ਹੁੰਦਾ ਨਹੀਂ, ਤੇ ਕਹੀ ਲੈ ਕੇ ਇਹ ਛੋਟੀ ਜਿਹੀ, ਤੇ ਇਹਦੇ ਨਾਲ ਫਿਰ ਮੈਂ ਇਹਦੀ ਸਫਾਈ ਕਰੀ ਜਾਂਦਾ ਮਿਰਚਾਂ ਦੀ। ਥੋੜ੍ਹਾ ਸਮਾਂ ਲੱਗਦਾ, ਯਾਨੀ ਕਿ ਰੰਬੇ ਨਾਲੋਂ ਵਧੀਆ ਖੜ੍ਹ ਕੇ ਹੋਈ ਜਾਂਦਾ। ਤਕਰੀਬਨ ਤਕਰੀਬਨ ਮੇਰੇ ਖਿਆਲ 'ਚ ਮੈਂ ਡਟ ਕੇ ਜੇ ਘੰਟਾ ਡੇਢ ਘੰਟਾ ਲਾਇਆ, ਵਿੱਚੋਂ ਦੋ ਤਿੰਨ ਵਾਰੀ ਤਾਂ ਕੰਮ ਚੱਲ ਗਿਆ ਮੈਂ, ਤਾਂ ਉੱਥੋਂ ਆ ਕੇ ਦੁਬਾਰਾ ਫੇਰ ਮੈਂ ਲੱਗਦਾ। ਤੇ ਕਈ ਵਾਰੀ ਕੋਈ ਬੰਦਾ ਆ ਜਾਂਦਾ ਘਰੇ ਜਾਂ ਕਿਸੇ ਨੂੰ ਕੰਮ ਸੀ, ਦੋ ਤਿੰਨ ਵਾਰੀ ਵਿੱਚੋਂ ਨਿਕਲਿਆ, ਯਾਨੀ ਕਿ ਘੰਟੇ ਡੇਢ ਘੰਟਾ ਜੇ ਡਟ ਕੇ ਲਾਇਆ ਤਾਂ ਮੈਂ ਤਕਰੀਬਨ 10 ਕੁ ਖਾਲਾਂ ਕੱਢ ਦਿੱਤੀਆਂ ਮੇਰੇ ਹਿਸਾਬ ਨਾਲ। ਤੇ ਇੱਦਾਂ ਹੀ ਆ, ਬਾਕੀ ਦਾ ਫਿਰ ਪਾਣੀ ਲਾ ਤਾ ਸੀ, ਕਿਉਂਕਿ ਜਦੋਂ ਵਹਾਈ ਕਰੀ ਫਿਰ ਥੋੜ੍ਹਾ ਜਿਹਾ ਲੱਗਿਆ ਵੀ ਹਾਂ ਵੀ ਪਾਣੀ ਦੀ ਜ਼ਰੂਰਤ ਹੈ ਇਹਨੂੰ, ਕਿਉਂਕਿ ਇੱਥੇ ਹੁਣ ਪਾਣੀ ਲੱਗ ਗਿਆ। ਹੁਣ ਇਹਨੂੰ ਮੈਂ ਇੱਦਾਂ ਹੀ ਤਕਰੀਬਨ ਇੱਧਰ ਵੱਟਾਂ ਚੜ੍ਹਾ ਦੇਣੀ ਆ, ਕਿਉਂਕਿ ਇਹ ਸੁੱਕਾ ਸੀ, ਇਹਨੂੰ 2 ਦਿਨ ਧੁੱਪ ਲਵਾ ਕੇ ਤੇ ਇਹਨੂੰ ਵੱਟ ਚੜ੍ਹਾ ਦੇ ਕੇ ਇਹਨੂੰ ਪਾਣੀ ਲਾਣਾ, ਕਿਉਂਕਿ ਇਹਨੇ ਫਿਰ ਸੁੱਕਣ ਲੱਗ ਪੈਣਾ। ਤਾਂ ਕਿਉਂਕਿ ਪਾਣੀ ਲੱਗੇ ਨੂੰ ਵੀ ਕਾਫੀ ਟਾਈਮ ਹੋ ਗਿਆ, ਦੱਖਣ ਚੱਲ ਗਿਆ ਨਾ, ਜਿਹੜਾ ਮੌਸਮ ਖਰਾਬ ਦੱਸਿਓ ਸੀ, ਜਿਹਦੇ ਨਾਲ ਸਾਡਾ ਜਿਹੜਾ ਨਵਾਂ ਸ਼ਹਿਰ ਏਰੀਆ ਨਾ, ਸਾਡਾ ਨਵਾਂ ਸ਼ਹਿਰ ਏਰੀਆ, ਉਸ ਏਰੀਏ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਰਹੀ ਆ। ਤੇ ਬਾਕੀ ਸੰਗਰੂਰ, ਬਠਿੰਡਾ, ਮਾਨਸਾ, ਉੱਧਰ ਏਰੀਏ ਦੇ ਵਿੱਚ ਤਬਾਹੀ ਬਹੁਤ ਹੋਈ ਆ।
ਜਿਹੜੀ ਗੜੇਮਾਰੀ ਆ, ਉਹਦੇ ਨਾਲ ਹੀ ਕਾਫੀ ਤਬਾਹੀ ਹੋਈ ਆ, ਫਸਲਾਂ ਖਰਾਬ ਹੋ ਗਈਆਂ, ਲੋਕਾਂ ਦੇ ਜਿਹੜੇ ਚਾਰੇ ਬੀਜੇ ਹੋਏ ਸੀ ਉਹ ਸਾਰੇ ਖਰਾਬ ਹੋ ਗਏ ਨਾ। ਤੇ ਉਸ ਤੋਂ ਬਾਅਦ ਫੇਰ ਹਨੇਰੀ ਝੱਖੜ ਆਇਆ, ਉਹਦੇ ਨਾਲ ਸ਼ੈੱਡਾਂ ਉੜ ਗਈਆਂ, ਮੰਨ ਲਓ ਫਸਲ ਕਾਫੀ ਖਰਾਬ ਹੋ ਗਈ ਉਹਦੇ ਨਾਲ ਵੀ, ਹੈ ਨਾ। ਤੇ ਉਸ ਤੋਂ ਬਾਅਦ ਫੇਰ ਲੱਗ ਗਈਆਂ ਅੱਗਾਂ। ਅੱਗਾਂ ਦੇ ਨਾਲ ਕਈ ਸੌ ਏਕੜ ਜਿਹੜੀ ਫਸਲ ਆ ਨਾ, ਸੜ ਕੇ ਸੁਆਹ ਹੋ ਗਈ। ਤੇ ਉਹਦਾ ਮਨ 'ਚ ਦੁੱਖ ਵੀ ਬਹੁਤ ਵਾ। ਵਾਹਿਗੁਰੂ ਇਸ ਤਰ੍ਹਾਂ ਦੀ ਕਰੋਪੀ ਤੋਂ ਮਿਹਰ ਕਰੇ, ਕਿਸੇ ਵੀ ਜ਼ਿਮੀਂਦਾਰ, ਕਿਸੇ ਦੇ ਜ਼ਿਮੀਂਦਾਰ, ਕਿਸੇ ਦੇ ਵੀ ਨਾਲ ਵੀ ਮਾਤੜ ਬੰਦੇ ਦੇ ਨਾਲ ਕਦੇ ਧੱਕਾ ਨਾ ਹੋਵੇ, ਚਲੋ ਚੰਗਾ ਹੋਵੇ ਚਾਹੇ ਮਾੜਾ ਹੋਵੇ, ਕਿਸੇ ਦੇ ਨਾਲ ਧੱਕਾ ਨਾ ਹੋਵੇ ਨਾ ਇੱਦਾਂ ਦਾ। ਇਹ ਕੁਦਰਤੀ ਕਰੋਪੀ ਜਿਹੜੀ ਆ ਬਹੁਤ ਮੰਦਭਾਗੀ ਆ, ਮੰਨ ਲਓ ਮਨ ਨੂੰ ਮਤਲਬ ਝੰਜੋੜ ਕੇ ਰੱਖ ਦਿੱਤਾ ਨਾ, ਜਦੋਂ ਦੇਖੀ ਦੀ ਅੱਗ ਆ, ਇੰਨੇ ਇੰਨੀਆਂ ਬੜੀਆਂ ਲਾਟਾਂ ਤੇ ਮਨ ਚਲੋ ਦੁੱਖ ਲੱਗਦਾ ਨਾ, ਜਿਹਦੀ ਫਸਲ ਸਾਡੇ ਹੁਣ ਆਹ ਮਿਰਚ ਲਾਈ ਓ ਆ ਮੈਂ ਨਾ, ਅਗਰ ਮਿਰਚ ਦਾ ਮੇਰੇ ਗੁੱਡਦੇ ਗੁੱਡਦੇ ਇੱਕ ਅੱਧਾ ਬੂਟਾ ਵੀ ਖਰਾਬ ਹੁੰਦਾ ਤਾਂ ਮਨ ਨੂੰ ਦੁੱਖ ਲੱਗਦਾ। ਜਿਹਦੀ 6 ਮਹੀਨਿਆਂ ਦੀ ਫਸਲ, ਸਾਲ ਉਹਨੂੰ ਬਹਿ ਕੇ ਖਾਣਾ ਨਾ ਆਪਾਂ ਨੇ, ਤੇ ਉਹਦੇ ਲਈ ਕਿੰਨਾ, ਕਈਆਂ ਦੀਆਂ ਉਮੀਦਾਂ ਹੁੰਦੀਆਂ, ਕਈਆਂ ਦੇ ਇਹ ਆਸਾਂ ਰੱਖੀਆਂ ਹੁੰਦੀਆਂ ਨਾ ਵੀ ਮੈਂ ਆਹ ਕੁਛ ਕਰਨਾ ਫਸਲ ਆਈ ਤੇ, ਜਾਂ ਮੈਂ ਕਿਸੇ ਦੀ ਦੇਣਦਾਰੀ ਕਰਨੀ ਆ, ਉਹਦੇ ਨਾਲ ਬਹੁਤ ਫਰਕ ਪੈਂਦਾ ਨਾ ਬੰਦਾ। ਇੱਕ ਦੋ ਕੁ ਵੀਡੀਓ ਮੈਂ ਦੇਖੀਆਂ ਜਿਹਦੇ ਵਿੱਚ ਬੁੱਭਾਂ ਮਾਰ ਮਾਰ ਰੋਂਦੇ ਆ ਨਾ, ਉਹ ਦੇਖਿਆ ਨਹੀਂ ਜਾਂਦਾ ਹੈਗਾ। ਵਾਹਿਗੁਰੂ ਮਿਹਰ ਕਰੀਂ ਸਭ ਦੇ, ਸਭ ਦੀ ਝੋਲੀ ਦਾਣੇ ਪਾਈਂ ਤੇ ਤੰਦਰੁਸਤੀਆਂ ਬਖਸ਼ੇ ਵਾਹਿਗੁਰੂ। ਤੇ ਮੈਂ ਹੁਣ ਇਹਦੇ ਲਈ ਇਹਦੀ ਤਿਆਰੀ ਕਰਦਾ, ਮੈਂ ਨਾਲ ਨਾਲ ਇਹਨੂੰ ਗੁਡਾਈ ਕਰੀ ਜਾਣੀ ਆ। ਤੇ ਇਹਨੂੰ 10-15 ਦਿਨ ਮਤਲਬ ਮੈਂ ਇੱਦਾਂ ਹੀ ਰੱਖਣਾ, ਵਾਹ ਕੇ ਛੱਡ ਦੇਣਾ, ਫੇਰ ਵੱਟ ਚੜ੍ਹਾ ਕੇ ਫੇਰ ਪਾਣੀ ਲਾਵਾਂਗੇ ਨਾ ਹੌਲੀ ਹੌਲੀ। ਤੇ ਗਡਾਈ ਜ਼ਿਆਦਾ ਕਰਨੀ ਪੈਣੀ ਹੈ ਕਿਉਂਕਿ ਲੇਬਰ ਹੈ ਨਹੀਂ ਗੀ। ਇੱਕ ਪਹਿਲੀ ਗਡਾਈ ਕਰਕੇ ਉਹ ਪਿੰਡ ਨੂੰ ਚਲ ਗਏ ਤੇ ਹੁਣ ਮੈਨੂੰ ਫੇਰ ਇਹਦੀ ਗਡਾਈ ਖੁਦ ਕਰਨੀ ਪੈਣੀ ਆ। ਇਹਨੂੰ ਹੁਣ ਵਾਹ ਕੇ ਛੱਡ ਦਿੱਤਾ, ਇਹਨੂੰ ਦੇਖਦੇ ਆਂ ਜੇ ਤਰਫਾਲੀ ਜਿਹੀ ਮਿਲ ਗਈ ਤਾਂ ਇਹਨੂੰ ਸਿਆੜ ਕੱਢਾਂਗੇ ਰੂਟਾਵੇਟਰ ਦੇ ਨਾਲ ਹੀ। ਸਿਆੜ ਕੱਢ ਕੇ ਫੇਰ ਜ਼ਰਾ ਧੁੱਪ ਲੱਗ ਜੂਗੀ ਤੇ ਫੇਰ ਇਹਨੂੰ ਮਿੱਟੀ 'ਚ ਲਾ ਦਿਆਂਗੇ, ਲਾ ਕੇ ਤੇ ਕਰਾਂਗੇ। ਤੇ ਇੱਕ ਇਹਨੂੰ ਦੱਖਣ ਇੰਨਾ ਚੱਲ ਗਿਆ, ਇਹਨੂੰ ਆਹ ਬਿਮਾਰੀ ਜਿਹੀ ਫੇਰ ਆ ਗਈ, ਫੰਗਸ ਜਿਹੀ ਜਿਹੜੀ ਹੁੰਦੀ ਹੈ ਨਾ, ਟੂਟੀ ਰੋਗ ਜਿਹਾ, ਇਹ ਹੁਣੇ ਹੀ ਬਣਨ ਲੱਗ ਪਿਆ, ਨਹੀਂ ਤਾਂ ਕਾਫੀ ਸਮੇਂ ਬਾਅਦ ਬਣਦਾ, ਲੇਕਿਨ ਇਹਦੀ ਦਵਾ ਦਾਰੂ ਲੱਗ ਪਿਆ ਕਰਨ, ਸ਼ੁਰੂ ਕਰ ਦਿੱਤੀ ਹੈ ਇਹਦੀ ਉੱਦਾਂ ਤਾਂ। ਤੇ ਵਾਹਿਗੁਰੂ ਆਸਾਂ ਮੁਰਾਦਾਂ ਨੂੰ ਬੂਰ ਪਾਵੇ, ਵਧੀਆ ਫਸਲ ਕਰੇ। ਤੇ ਹਰ ਇੱਕ ਬੰਦੇ ਦਾ ਕੋਈ ਆਪਣੀ ਇੱਕ ਸੋਚ ਰੱਖੀ ਹੁੰਦੀ ਹੈ ਕਿ ਮੈਂ ਇਹ ਫਸਲ ਵਧੀਆ ਹੋਵੇ ਤਾਂ ਮੈਂ ਆਪਣੀਆਂ ਗਰਜਾਂ ਪੂਰੀਆਂ ਕਰੂੰਗਾ। ਤੇ ਹਰ ਇੱਕ ਦੇ ਵਾਹਿਗੁਰੂ ਮਿਹਰ ਕਰੇ।
ਏਦਾਂ ਵੀ ਹੋ ਜਾਂਦੀ ਆ। ਹੁਣ ਮੈਨੂੰ ਇਹਦਾ ਦੁੱਖ ਬਹੁਤ ਲੱਗਿਆ, ਵੱਢ ਹੋ ਗਈ, ਪਰ ਇਹ ਹੈਗੀ ਵਿੰਗੀ ਸੀ। ਮੈਂ ਇਹਦੀ ਸੇਧ ਨੂੰ ਰਿਹਾ, ਇਹ ਵਿੰਗੀ ਸੀਗੀ। ਚਲੋ ਕੋਈ ਗੱਲ ਨਹੀਂ। ਇਹ ਆ ਜੀ ਸੌਂਫ। ਸੌਂਫ ਇੱਧਰੋਂ ਵੱਢਤੀ ਘਰਦਿਆਂ ਨੇ, ਜਿੱਧਰ ਡਿੱਗੀ ਪਈ ਸੀ। ਮੈਂ ਕਿਹਾ ਸੀ ਵੀ ਆਹ ਹੋਈ ਓ ਆ, ਇਹ ਵੱਢਿਓ, ਕਿਉਂਕਿ ਜਿਹੜੀ ਡਿੱਗੀ ਓ ਇਹਨੂੰ ਥੋੜ੍ਹਾ ਟਾਈਮ ਲੱਗਣਾ। ਤੇ ਜਦ ਨੂੰ ਮੈਂ ਕਹਿੰਦਾ ਸੀ ਵੀ ਇੱਧਰਲੀ ਹੋ ਜਾਂਦੀ ਹੈ, ਇਹ ਬਿਲਕੁਲ ਹੋ ਗਿਆ, ਰੰਗ ਬਦਲ ਗਿਆ ਇਹਦਾ ਵੀ। ਤੇ ਆਪਾਂ ਬਹਿ ਗਏ ਹੁਣ ਚੌਂਕੜੀ ਮਾਰ ਕੇ, ਤੇ ਕਿਉਂਕਿ ਇਹਨੂੰ ਆਪਾਂ ਵੱਢਣੇ ਇਹਦੇ ਇਕੱਲੇ ਡੂਸੇ, ਜਿੱਦਾਂ ਕਿ ਆਹ ਵਾ, ਐਨ ਮੋਟਾ ਮੋਟਾ ਜਿਹੜਾ ਦਾਣਾ ਉਹ ਮੈਂ ਅਲੱਗ ਕਰ ਲਿਆ, ਇਹਦੇ ਵਿੱਚ ਵੱਢੀ ਜਾਣਾ। ਤੇ ਜਿਹੜਾ ਹਲਕਾ ਉਹ ਇੱਧਰ, ਇਹ ਆ ਜਾਣਾ ਪਸ਼ੂਆਂ ਦੇ ਕੰਮ ਤੇ ਇਹ ਆ ਜਾਣਾ ਬੰਦਿਆਂ ਦੇ ਕੰਮ, ਕਿਉਂਕਿ ਸਾਡਾ ਆਂਢ ਗੁਆਂਢ ਜਿਹੜਾ ਨਾ ਤਕਰੀਬਨ, ਇੱਕ ਤਾਂ ਮੇਰੀ ਹੈਗੀ ਇਹ ਔਰਗੈਨਿਕ ਹੀ ਹੋ ਜਾਂਦੀ ਹੈ ਕਿਸਮ ਦੀ, ਕੋਈ ਮੈਂ ਦਵਾ ਦਾਰੂ ਕੁਛ ਨਹੀਂ ਕਰਨਾ, ਨਾ ਹੀ ਇੱਥੇ ਕੋਈ ਫਸਲ ਬੀਜੀ, ਸਿਰਫ ਇੱਦਾਂ ਦੀ ਚੀਜ਼ਾਂ ਹੀ ਆ, ਇੰਨੀ ਕੁ ਜਗ੍ਹਾ ਤੇ ਰੱਖਿਓ। ਤੇ ਲਸਣ ਨੂੰ ਵੀ ਕੋਈ ਖਾਦ ਨਹੀਂ, ਕੋਈ ਕੁਛ ਨਹੀਂ ਪਾਉਣਾ ਹੈਗਾ, ਤੇ ਨਾ ਹੀ ਇਹਨੂੰ ਪਾਈਦਾ। ਕੋਈ ਜਿਹੜੀਆਂ ਇੱਦਾਂ ਦੀ ਛੋਟੀ ਛੋਟੀਆਂ ਚੀਜ਼ਾਂ, ਇਹਨਾਂ ਨੇ ਚੀਜ਼ਾਂ ਨੂੰ ਕਦੀ ਨਹੀਂ, ਇਹ ਸਾਡੇ ਲਈ ਹੁੰਦੀਆਂ ਤੇ ਅਹਿਮ ਆ। ਤੇ ਕਿਉਂਕਿ ਇਹ ਸਾਡੇ ਜੀਵਨ ਦੇ ਵਿੱਚ ਇਹ ਅਹਿਮ ਚੀਜ਼ਾਂ ਵਾ ਨਾ, ਇਹਨਾਂ ਨੂੰ ਅਸੀਂ ਕਦੀ ਵੀ ਦਵਾ ਦਾਰੂ ਕੁਛ ਨਹੀਂ ਪਾਉਂਦੇ ਹੈਗੇ ਤੇ ਲਸਣ ਵੀ ਨਹੀਂ ਪਾਉਂਦੇ। ਇਹਦੇ ਲਈ ਸਾਡਾ ਆਂਢ ਗੁਆਂਢ ਇਹਦੀ ਡਿਮਾਂਡ ਰੱਖ ਲੈਂਦਾ ਕੋਲ ਵੀ ਸਾਨੂੰ ਦੇ ਦਿਓ ਨਾ। ਵੀ ਇਹਦੇ ਲਈ ਅਸੀਂ ਇਹਨੂੰ ਕੁੱਟਣ ਨਾਲੋਂ ਬਿਹਤਰ ਪਹਿਲਾਂ ਇਹ ਸਮਝਿਆ ਕਿ ਇਹਦੇ ਡੂਸੇ ਵੱਢੇ ਜਾਣ, ਡੂਸੇ ਵੱਢ ਕੇ ਇਹਨਾਂ ਨੂੰ ਅਲੱਗ ਸੁਕਾਵਾਂਗੇ ਤੇ ਇਹਨਾਂ ਨੂੰ ਅਲੱਗ ਸੁਕਾਵਾਂਗੇ। ਤੇ ਸਾਡੀ ਮਾਤਾ ਤਾਂ ਖੜ੍ਹੀ ਨੂੰ ਹੀ ਮਤਲਬ ਮੋਟੇ ਮੋਟੇ ਡੂਸੇ ਵੱਢ ਲੈਣੇ ਉਹਨੇ। ਫਿਰ ਜਦੋਂ ਸਿਆਣੇ ਹੋ ਗਏ, ਅਸੀਂ ਵੱਢ ਕੇ ਮੂਹਰੇ ਰੱਖ ਦੇਣੇ ਤੇ ਫਿਰ ਹੌਲੀ ਹੌਲੀ ਉਹਨੇ ਵੱਢੀ ਜਾਣੇ। ਜਦੋਂ ਕਹਿੰਦੇ ਸਿਆਣੇ ਚਲ ਜਾਂਦੇ ਆ, ਫਿਰ ਉਹਨਾਂ ਦੀਆਂ ਯਾਦਾਂ ਇਹਨਾਂ ਟਾਈਮਾਂ ਤੇ ਆਉਂਦੀਆਂ ਜ਼ਿਆਦਾ, ਕਿਉਂਕਿ ਜਦੋਂ ਕਹਿੰਦੇ ਹੁੰਦੇ ਆ ਸਿਆਣੇ ਨਾਲ ਹੁੰਦੇ ਆ, ਫਿਰ ਬੰਦੇ ਨੂੰ ਕੋਈ ਔਖ ਨਹੀਂ ਹੁੰਦੀ। ਸਮੇਂ ਸਿਰ ਆਪਣੇ ਆਪ ਹੀ ਦੱਸ ਦਿੰਦੇ, "ਪੁੱਤ, ਆਹ ਕੰਮ ਕਰ ਲਾ, ਆਹ ਕੰਮ, ਤੇਰਾ ਟਾਈਮ ਆ ਗਿਆ ਕੰਮ ਕਰਨ ਦਾ।" ਹੁਣ ਸੌਂਫ ਦੀ ਵੀ ਚਲੋ ਬਹੁਤ ਬਾਤਾਂ ਦਾ ਪਤਾ, ਲੇਕਿਨ ਫੇਰ ਵੀ ਕਹਿੰਦੇ ਹੁੰਦੇ ਆ ਬੰਦੇ ਨੂੰ ਮਨ ਨੂੰ ਹੁੰਦਾ ਹੀ ਆ। ਫੇਰ ਵੀ ਸਾਡੇ ਕੋਲ ਇਹ ਬਹੂ ਆ ਤੇ ਉਹਨੂੰ ਮੈਂ ਪੁੱਛਿਆ, ਉਹ ਵੱਢਦੀ ਸੀ ਤਾਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਭੈਣੇ, ਮੈਂ ਵੀ ਵੱਢ ਲਵਾਂ?" ਕਹਿੰਦੀ, "ਹਾਂ, ਵੱਢ ਲਾ ਤੂੰ ਵੀ, ਹੈ ਨਾ, ਹੋਈ ਓ ਆ।" ਫਿਰ ਇਹਦੇ ਕਰਕੇ ਹੁਣ ਫਿਰ ਮੈਂ ਘਰਦਿਆਂ ਨੂੰ ਕਿਹਾ ਵੀ ਮੈਂ ਉੱਧਰ ਮਿਰਚਾਂ ਦਾ ਸਾਂਭ ਦਾ ਵੱਟ ਬੰਨ੍ਹਾਂ ਤੇ ਤੁਸੀਂ ਇਹਨੂੰ ਵੱਢ ਲਓ, ਹੈ ਨਾ। ਤੇ ਉਹਨਾਂ ਨੇ ਵੱਢੀ, ਫਿਰ ਡਿੱਗੀ ਉਹਨੂੰ ਹੱਥ ਪਾ ਲਿਆ ਪਹਿਲਾਂ। ਡਿੱਗੀ ਦਾ ਮੈਨੂੰ ਇਹ ਆ ਵੀ ਚਲੋ ਡਿੱਗੀ ਆ ਜਿਹੜੀ, ਉਹ ਐਦੀ ਕੁੱਟ ਕੇ ਪਸ਼ੂਆਂ ਨੂੰ ਰੱਖ ਲਵਾਂਗੇ ਤੇ ਜਿਹੜੀ ਖੜ੍ਹੀ ਖੜ੍ਹੀ ਉਹ ਆਪਣੇ ਵਾਸਤੇ ਬਣਾ ਲਈਏ, ਹੈ ਨਾ। ਤੇ ਹੁਣ ਇਹਦੇ ਡੂਸੇ ਵੱਢ ਕੇ ਰੱਖ ਲੈਣੇ ਆ ਤੇ ਜੇ ਕਿਸੇ ਨੂੰ 2-3 ਕਿਲੋ, ਜਿੱਦਾਂ ਸਾਡੇ ਕੋਲ ਹੀ ਆ ਘਰ, ਉਹ ਮੰਗ ਲੈਂਦੇ ਆ, ਫਿਰ ਹੋਰ ਮੰਗ ਲੈਂਦੇ ਸਾਡੀਆਂ ਕੁੜੀਆਂ, ਭੈਣਾਂ, ਭਾਣਜੀਆਂ। ਤੇ ਜੇ ਕਿਸੇ ਨੂੰ ਲੋੜ ਪੈਂਦੀ, ਫਿਰ ਅਗਲਾ ਕਹਿ ਦਿੰਦਾ, "ਭਾਈ ਹਾਂ, ਮੈਨੂੰ ਚੀਜ਼ ਚਾਹੀਦੀ ਆ, ਵੀ ਮੇਰੇ ਲਈ ਰੱਖ ਲਿਓ।" ਅਸੀਂ ਇਹਦੇ ਲਈ ਫਿਰ ਰੱਖ ਲਈ ਦੀ। ਹੁਣ ਜਰਾ ਵਧੀਆ ਸੋਧ ਕੇ ਰੱਖੀ ਆ। ਚਲੋ, ਹੁਣ ਇੱਕ ਹੱਥ ਨਾਲ ਤਾਂ ਕਹਿੰਦੇ ਹੋਣਾ ਨਹੀਂ ਕੁਛ ਵੀ, ਹੋਣਾ ਦੋਵਾਂ ਨਾਲ ਹੀ ਆ। ਜਾਂ ਤਾਂ ਮੈਂ ਗੱਲਾਂ ਕਰਾਂ ਤੇ ਜਾਂ ਵੱਢਾਂ ਮੈਂ ਡੂਸੇ। ਹੈਗਾ ਜੁਗਾੜ ਇੱਕ ਹੋਰ ਵੀ ਮੇਰੇ ਕੋਲ। ਉਹਦੇ 'ਚ ਇੱਦਾਂ ਵਾ ਕਿ ਉਹ ਮੈਨੂੰ ਦੂਰ ਰੱਖਣਾ ਪੈਣਾ ਤੇ ਮੈਕ ਮੇਰੇ ਕੋਲ ਹੈ ਨਹੀਂ, ਮੈਕ ਹੈਗਾ, ਉਹਨੂੰ ਸੌਫਟਵੇਅਰ ਉਹਦਾ ਭਰ ਕੇ ਚਾਲੂ ਕਰਕੇ ਕਰਨਾ ਪੈਣਾ ਉਹਦਾ। ਦੇਖਦੇ ਆ, ਕਰਾਣਾ ਹੱਲ ਨਿਆਣਿਆਂ ਤੋਂ। ਤੇ ਡੋਂਗਲ ਆ, ਦੂਰ ਰੱਖ ਕੇ ਚਲਾਉਣਾ ਪੈਣਾ ਉਹ। ਤੇ ਫੇਰ ਕਹਿੰਦੇ ਜਿੱਥੇ ਮਰਜ਼ੀ ਪਿਆ ਰਹੇ ਤੇ ਗੱਲਾਂ ਮਾਰੀ ਜਾਵਾਂ ਤਾਂ ਆਵਾਜ਼ ਤਾਂ ਆਊਗੀ ਆਊਗੀ। ਤੇ ਉਹ ਮੈਨੂੰ ਮੇਰਾ ਗਿਫਟ ਦੇ ਗਿਆ ਭਾਣਜਾ, USA ਤੋਂ ਆਇਆ ਸੀ, ਜਿਹਦੀ ਹੱਲਾਸ਼ੇਰੀ ਦੇ ਨਾਲ, ਕਹਿੰਦੇ ਹੁੰਦੇ ਆ ਸਿਆਣੇ ਆਪਣੇ ਨਿਆਣਿਆਂ ਨੂੰ ਹੱਲਾਸ਼ੇਰੀ ਦਿੰਦੇ ਹੁੰਦੇ ਆ, ਇੱਥੇ ਨਿਆਣੇ ਸਿਆਣਿਆਂ ਨੂੰ ਦਿੰਦੇ ਆ ਨਾ। ਉਹਨੇ ਕਿਹਾ, "ਮਾਮਾ ਜੀ ਨਹੀਂ, ਇੱਕ ਯਾਦਗਾਰ ਹੀ ਆ, ਇਹੀ ਸਮਝ ਲਓ ਤੁਸੀਂ ਸਾਨੂੰ, ਮੰਨ ਲਓ ਆਪਣੀ ਜ਼ਿੰਦਗੀ ਦਾ, ਮੰਨ ਲਓ ਆਪਣੇ ਦਿਨ ਦੀ ਦਿਨ ਦਾ ਜੋ ਵੀ ਤੁਸੀਂ ਕੁਛ ਕਰਦੇ ਆ ਨਾ, ਉਹ ਸانوں ਦਿਖਾਲਦੇ ਆ ਤੁਸੀਂ, ਹੈ ਨਾ।"
ਤੇ ਜੇ ਤੁਸੀਂ ਤਾਂ ਰੋਜ਼ ਵੀਡੀਓ ਬਣਾ ਕੇ YouTube ਤੇ ਪਾਉਂਦੇ ਤਾਂ ਅਸੀਂ ਦੇਖ ਲਿਆ ਕਰਾਂਗੇ, ਸਾਨੂੰ ਹੋਊਗਾ ਸਾਡਾ ਮਾਮਾ ਬਿਲਕੁਲ ਠੀਕ ਠਾਕ ਆ, ਕੰਮ ਕਾਰ ਵਧੀਆ ਕਰਦਾ, ਕਿਸੇ ਕਿਸਮ ਦੀ ਕੋਈ ਤੰਗੀ ਫੰਗੀ ਨਹੀਂ ਜਾਂ ਕੋਈ ਵੀ, ਹੈ ਨਾ। ਬੰਦੇ ਦੀ ਜ਼ਿੰਦਗੀ ਦਾ ਪਤਾ ਲੱਗਦਾ ਰਹਿੰਦਾ ਦਿਨ ਦੀ ਦਿਨ, ਪਰਦੇਸਾਂ 'ਚ ਬੈਠੇ ਆ ਨਾ। ਬਸ ਇੱਕ ਕਿਸਮ ਦਾ ਉਹਨੇ ਇੱਧਰ ਨੂੰ ਲਾ ਦਿੱਤਾ ਤੇ ਆਪਾਂ ਵੀਡੀਓ ਬਣਾਉਣ ਲੱਗ ਪਏ ਆ ਤੇ YouTube ਤੇ ਪਾਉਣ ਲੱਗ ਪਏ ਆ। ਤੁਹਾਡੇ ਵਰਗੇ ਮਿੱਤਰਾਂ ਸੱਜਣਾਂ ਦਾ ਸਾਥ ਮਿਲਿਆ ਤੇ ਅੱਜ 14,000 ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਮੇਰੇ ਨਾਲ ਬੈਠੇ ਆ ਤੁਸੀਂ। ਇਹ ਜਿਹੜੇ ਡੂਸੇ ਆ, ਮੈਂ ਇਕੱਲਾ ਨਹੀਂ ਤੋੜਦਾ, ਤੁਸੀਂ ਮੇਰੇ ਨਾਲ ਵਾ। ਤੇ ਇਹਦੇ ਲਈ ਮੇਰਾ ਮਨ ਵੀ ਕਰਦਾ ਮੈਂ ਤੁਹਾਨੂੰ ਜਿਹੜੀ ਵੀ ਕੋਈ ਗਤੀਵਿਧੀ ਕਰਦਾ, ਜੋ ਵੀ ਕੋਈ ਵੀ ਕੰਮ ਕਰਦਾ ਨਾ, ਉਹ ਤੁਹਾਨੂੰ ਦਿਖਾਲਾਂ ਤੇ ਤੁਹਾਨੂੰ ਵੀ ਖੁਸ਼ੀ ਹੋਵੇ ਵੀ ਹਾਂ, ਸਾਡਾ ਵੀਰ ਭਾਈ ਬੱਚਾ ਤੇ ਇਹ ਕੰਮ ਕਰਦਾ। ਤੇ ਖੁਸ਼ੀ ਹੁੰਦੀ ਆ ਆਪਣਿਆਂ ਨੂੰ ਦੇਖ ਕੇ ਵੀ ਹਾਂ, ਤਰੱਕੀ ਕਰਦੇ ਆ। ਤੇ ਤੁਹਾਡੀਆਂ ਬਦੌਲਤਾਂ ਨਾਲ ਹੀ ਮੈਂ ਇੱਥੇ ਤੱਕ ਪਹੁੰਚਿਆ। ਵਾਹਿਗੁਰੂ ਦੀ ਮਿਹਰ ਤੇ ਤੁਹਾਡਾ ਪਿਆਰ ਚੜ੍ਹਦੀ ਕਲਾ 'ਚ ਰਹੂਗਾ। ਤੇ ਚਲੋ, ਮੈਂ ਹੁਣ ਕਰ ਲਵਾਂ ਤੇ ਬਾਅਦ 'ਚ ਮੈਂ ਵੀਡੀਓ ਬਣਾ ਕੇ ਫਿਰ ਪਾ ਦੂੰਗਾ। ਠੀਕ ਆ ਜੀ।